ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਕਿਉਂਕਿ ਟੀਚਰ ਅਤੇ ਸਟੂਡੈਂਟ ਦਾ ਰਿਸ਼ਤਾ ਬੜਾ ਹੀ ਪਾਕ ਤੇ ਪਵਿੱਤਰ ਹੁੰਦਾ ਹੈ। ਪਰ ਅੱਜ ਦੀ ਘਟਨਾ ਦੇ ਵਿੱਚ ਇੱਕ ਟੀਚਰ ਵੱਲੋਂ ਜੋ ਉਸ ਉੱਪਰ ਦੋਸ਼ ਲੱਗਿਆ, ਉਸ ਨੇ ਇਸ ਰਿਸ਼ਤੇ ਨੂੰ ਤਾਰ-ਤਾਰ ਕਰ ਦਿੱਤਾ। ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹ ਜੋ ਟੀਚਰ ਸੀ, ਇਹ ਮਹਿਲਾ ਟੀਚਰ ਸੀ। ਇਸ ਨੇ ਆਪਣੇ ਹੀ ਸਟੂਡੈਂਟ ਦੇ ਨਾਲ ਉਹ ਕੀਤਾ ਜਿਸ ਦੀ ਕੋਈ ਕਲਪਨਾ ਵੀ ਨਹੀਂ ਕਰ ਸਕਦਾ। ਤੇ ਫਿਰ ਆਖਰ ਇਹ ਜੋ ਟੀਚਰ ਹੁੰਦੀ ਹੈ, ਪੁਲਿਸ ਦੇ ਹੱਥ ਲੱਗਦੀ ਹੈ। ਕੀ ਹੈ ਇਹ ਸਾਰੀ ਕਹਾਣੀ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਹਰਿਆਣਾ ਦਾ ਗੁਰੂਗ੍ਰਾਮ, ਇੱਥੋਂ ਦਾ ਇੱਕ ਨਾਮੀ ਸਕੂਲ, ਸਕੂਲ ਦੇ ਵਿੱਚ ਪੜ੍ਹਾਉਣ ਵਾਲੀ 40 ਸਾਲਾ ਟੀਚਰ, ਜੋ ਕਿ ਚਰਖੀ ਦਾਦਰੀ ਦੀ ਰਹਿਣ ਵਾਲੀ ਸੀ, ਤੇ ਇਸ ਸਕੂਲ ਦੇ ਵਿੱਚ ਹੀ 12ਵੀਂ ਕਲਾਸ ਵਿੱਚ ਇੱਕ ਮੁੰਡਾ ਪੜ੍ਹਦਾ ਸੀ, ਜੋ ਕਿ ਰਵਾੜੀ ਦਾ ਰਹਿਣ ਵਾਲਾ ਸੀ। ਇਹ ਟੀਚਰ ਪੜ੍ਹਾਉਂਦੀ ਸੀ ਤੇ ਉਸ ਕਲਾਸ ਵਿੱਚ ਇਹ ਮੁੰਡਾ ਸੀ, ਜਾਣੀ 12ਵੀਂ ਕਲਾਸ ਦਾ ਇਹ ਵਿਦਿਆਰਥੀ ਸੀ ਤੇ ਟੀਚਰ 12ਵੀਂ ਕਲਾਸ ਵਾਲੇ ਮੁੰਡਿਆਂ ਨੂੰ ਪੜ੍ਹਾਉਂਦੀ ਸੀ, ਬੱਚਿਆਂ ਨੂੰ ਪੜ੍ਹਾਉਂਦੀ ਸੀ। ਹੁਣ ਇਸ ਟੀਚਰ ਦੀ ਅੱਖ ਇਸ ਮੁੰਡੇ ਉੱਤੇ ਆ ਜਾਂਦੀ ਹੈ, ਦਿਲ ਆ ਜਾਂਦਾ ਹੈ ਇਸ ਮੁੰਡੇ ਉੱਪਰ। ਤਾਂ ਇਹ ਇਸ ਮੁੰਡੇ ਨੂੰ ਕਿਸੇ ਬਹਾਨੇ ਆਪਣੇ ਘਰ ਬੁਲਾਉਂਦੀ ਹੈ। ਜਦੋਂ ਇਹ ਮੁੰਡਾ 12ਵੀਂ ਦੇ ਵਿੱਚ ਪੜ੍ਹਦਾ ਸੀ, ਤਾਂ ਇਹ ਮੁੰਡਾ ਘਰੇ ਜਾਂਦਾ ਹੈ। ਘਰੇ ਇਸ ਦੇ ਨਾਲ ਇਹ ਸਰੀਰਕ ਸੰਬੰਧ ਬਣਾਉਂਦੀ ਹੈ। ਇਸ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਕਲਾਸ ਦੇ ਵਿੱਚ ਵਧੀਆ ਨੰਬਰਾਂ ਨਾਲ ਪਾਸ ਕਰਵਾਵਾਂਗੀ, ਮੈਂ ਤੈਨੂੰ ਚੰਗੇ ਨੰਬਰ ਦਵਾਵਾਂਗੀ, ਪਰ ਤੈਨੂੰ ਮੇਰੇ ਨਾਲ ਸਰੀਰਕ ਸੰਬੰਧ ਬਣਾਉਣੇ ਪੈਣਗੇ। ਇਸ ਲਾਲਚ ਦੇ ਵਿੱਚ ਮੁੰਡੇ ਦੇ ਨਾਲ ਇਹ ਦੁਸ਼ਕਰਮ ਕਰਦੀ ਹੈ, ਉਸ ਦਾ ਸਰੀਰਕ ਸ਼ੋਸ਼ਣ ਕਰਦੀ ਹੈ। ਹੁਣ ਇਹ ਗੱਲ ਇੱਥੇ ਹੀ ਬੰਦ ਨਹੀਂ ਹੁੰਦੀ। ਹੁਣ ਥੋੜ੍ਹੇ ਦਿਨਾਂ ਬਾਅਦ ਹੀ ਇਹ ਮੁੰਡੇ ਨੂੰ ਆਪਣੇ ਘਰ ਬੁਲਾਉਂਦੀ ਸੀ ਤੇ ਉਸ ਦੇ ਨਾਲ ਸਰੀਰਕ ਸੰਬੰਧ ਬਣਾਉਂਦੀ ਸੀ। ਐਦਾਂ ਹੀ ਚੱਲਦਾ ਰਹਿੰਦਾ ਹੈ। ਪਰ ਇਸ ਨੂੰ ਲੱਗਦਾ ਕਿ ਘਰ ਦੇ ਵਿੱਚ ਇਸ ਦੇ ਪਤੀ ਨੂੰ ਕਿਤੇ ਇਸ ਗੱਲ ਦਾ ਪਤਾ ਨਾ ਲੱਗ ਜੇ, ਆਸੇ-ਪਾਸੇ ਵਾਲਿਆਂ ਨੂੰ ਪਤਾ ਨਾ ਲੱਗ ਜੇ। ਉਸ ਤੋਂ ਬਾਅਦ ਇਹ ਇਸ ਮੁੰਡੇ ਨੂੰ ਹੋਟਲਾਂ ਦੇ ਵਿੱਚ ਲਿਜਾਣ ਲੱਗਦੀ ਹੈ। ਅਲੱਗ-ਅਲੱਗ ਹੋਟਲਾਂ ਦੇ ਵਿੱਚ ਇਸ ਦੇ ਨਾਲ ਜਾਂਦੀ ਹੈ ਤੇ ਸਰੀਰਕ ਸੰਬੰਧ ਬਣਾਉਂਦੀ ਹੈ। ਹੋਟਲ ਦੇ ਵਿੱਚ ਕਹਿੰਦੀ ਹੈ ਕਿ ਇਹ ਮੇਰਾ ਰਿਸ਼ਤੇਦਾਰ ਆ। ਇਸ ਨੇ ਕਿਸੇ ਵੀ ਹੋਟਲ ਦੇ ਵਿੱਚ ਆਨਲਾਈਨ ਪੇਮੈਂਟ ਨਹੀਂ ਕੀਤੀ। ਸਾਰੇ ਹੋਟਲਾਂ ਦੇ ਵਿੱਚ ਇਹ ਕੈਸ਼ ਪੇਮੈਂਟ ਕਰਦੀ ਸੀ ਤਾਂ ਜੋ ਐਦਾਂ ਦਾ ਕੋਈ ਸਬੂਤ ਨਾ ਹੋਵੇ। ਉਸ ਤੋਂ ਬਾਅਦ ਇਸ ਦੀ ਆਪਣੇ ਪਤੀ ਦੇ ਨਾਲ ਲੜਾਈ ਹੋ ਜਾਂਦੀ ਹੈ, ਝਗੜਾ ਹੋ ਜਾਂਦਾ ਹੈ। ਤਾਂ ਇਹ ਆਪਣੇ ਪਤੀ ਤੋਂ ਅਲੱਗ ਹੋ ਕੇ ਦਾਰੂਹੇੜੀ ਸੁਸਾਇਟੀ ਦੇ ਵਿੱਚ ਇੱਕ ਮਕਾਨ ਲੈ ਲੈਂਦੀ ਹੈ, ਉਸ ਵਿੱਚ ਰਹਿਣ ਲੱਗਦੀ ਹੈ। ਹੁਣ ਇਹ ਉਸ ਮੁੰਡੇ ਨੂੰ ਉੱਥੇ ਬੁਲਾਉਣ ਲੱਗਦੀ ਹੈ। ਇੱਥੇ ਇਹਨਾਂ ਨੂੰ ਰੋਕਣ ਟੋਕਣ ਵਾਲਾ ਕੋਈ ਨਹੀਂ ਸੀ, ਇਹਨਾਂ ਉੱਪਰ ਕੋਈ ਵੀ ਬੰਦਿਸ਼ ਨਹੀਂ ਸੀ। ਹੁਣ ਇਹ ਮੁੰਡੇ ਨੂੰ ਬੁਲਾਉਂਦੀ ਸੀ ਤੇ ਆਪਣੇ ਨਾਲ ਇਹ ਸਰੀਰਕ ਸੰਬੰਧ ਬਣਵਾਉਂਦੀ ਸੀ। ਐਦਾਂ ਹੀ ਚੱਲਦਾ ਰਹਿੰਦਾ ਹੈ। ਪਰ ਇੱਕ ਵਾਰ ਮੁੰਡਾ ਇਸ ਗੱਲ ਤੋਂ ਤੰਗ ਆ ਜਾਂਦਾ ਹੈ।
ਤੇ ਉਹ ਇਸ ਚੀਜ਼ ਦਾ ਵਿਰੋਧ ਕਰਦਾ ਹੈ। ਹੁਣ ਜਦੋਂ ਇਸ ਟੀਚਰ ਨੂੰ ਲੱਗਦਾ ਹੈ ਕਿ ਇਹ ਮੁੰਡਾ ਕੰਮ ਖਰਾਬ ਕਰੇਗਾ, ਇਹ ਮੇਰੀ ਬੇਇੱਜ਼ਤੀ ਕਰ ਸਕਦਾ, ਇਹ ਲੋਕਾਂ ਦੇ ਸਾਹਮਣੇ ਇਹ ਗੱਲ ਕਹਿ ਸਕਦਾ ਤੇ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਸਕਦਾ ਕਿ ਮੈਂ ਇੱਕ ਨਾਬਾਲਗ ਬੱਚੇ ਦਾ ਸ਼ੋਸ਼ਣ ਕੀਤਾ। ਉਸ ਤੋਂ ਪਹਿਲਾਂ ਹੀ ਇਹ 20 ਜਨਵਰੀ 2015 ਨੂੰ ਪੁਲਿਸ ਦੇ ਵਿੱਚ ਇੱਕ ਕੰਪਲੇਂਟ ਦਿੰਦੀ ਹੈ ਕਿ ਇਸ ਮੁੰਡੇ ਨੇ ਉਸ ਦੇ ਨਾਲ ਛੇੜਛਾੜ ਕੀਤੀ ਹੈ। ਹੁਣ ਪੁਲਿਸ ਮੁੰਡੇ ਨੂੰ ਗ੍ਰਿਫਤਾਰ ਕਰਦੀ ਹੈ, ਪਰ ਉਸ ਦੀ ਜ਼ਮਾਨਤ ਹੋ ਜਾਂਦੀ ਹੈ। ਉਸ ਤੋਂ ਬਾਅਦ ਮੁੰਡਾ ਆਪਣੇ ਘਰਦਿਆਂ ਨੂੰ ਦੱਸਦਾ ਕਿ ਕਿਵੇਂ ਇਸ ਟੀਚਰ ਨੇ, 40 ਸਾਲਾ ਟੀਚਰ ਨੇ ਉਸ ਦਾ ਸ਼ੋਸ਼ਣ ਕੀਤਾ, ਕਿਵੇਂ ਇਸ ਨੂੰ ਉਹ ਘਰ ਬੁਲਾਉਂਦੀ ਸੀ ਤੇ ਮੁੰਡੇ ਦੇ ਕੋਲ ਕੁਝ ਵੀਡੀਓ ਵੀ ਸੀ। ਇਹ ਚੀਜ਼ਾਂ ਜਦੋਂ ਮੁੰਡੇ ਦੇ ਪਿਤਾ ਨੇ ਦੇਖੀਆਂ ਤਾਂ ਪਿਤਾ ਨੇ ਸੋਚਿਆ ਕਿ ਪੁਲਿਸ ਸਟੇਸ਼ਨ ਜਾਣਾ ਚਾਹੀਦਾ, ਕਿਉਂਕਿ ਇਸ ਟੀਚਰ ਨੇ ਉਸ ਦੇ ਬੱਚੇ ਦਾ ਸਰੀਰਕ ਸ਼ੋਸ਼ਣ ਕੀਤਾ ਹੈ। ਤਾਂ ਫਿਰ 13 ਮਾਰਚ 2025 ਨੂੰ ਇਸ ਮੁੰਡੇ ਦੇ ਪਿਤਾ ਵੱਲੋਂ ਪੁਲਿਸ ਦੇ ਵਿੱਚ ਕੰਪਲੇਂਟ ਕੀਤੀ ਜਾਂਦੀ ਹੈ। ਉਹ ਕੰਪਲੇਂਟ ਦਰਜ ਕਰਵਾਉਂਦਾ ਕਿ ਮੇਰੇ ਬੇਟੇ ਦਾ ਜਨਮ 1 ਮਾਰਚ 2007 ਦਾ ਹੈ, ਜੋ ਕਿ ਨਾਬਾਲਗ ਸੀ, ਉਸ ਦੇ ਨਾਲ ਉਸ ਦੀ ਟੀਚਰ ਨੇ ਦੁਸ਼ਕਰਮ ਕੀਤਾ। ਇਹ ਇਸ ਨੂੰ ਆਪਣੇ ਘਰ ਬੁਲਾਉਂਦੀ ਸੀ, ਇਸ ਨਾਲ ਸਰੀਰਕ ਸੰਬੰਧ ਬਣਾਉਂਦੀ ਸੀ। ਉਸ ਤੋਂ ਬਾਅਦ ਇਹ ਇਸ ਨੂੰ ਹੋਟਲਾਂ ਦੇ ਵਿੱਚ ਵੀ ਲਿਜਾਣ ਲੱਗੀ ਤੇ ਫਿਰ ਇਸ ਨੇ ਜੋ ਆਪਣਾ ਨਵਾਂ ਘਰ ਲੈਤਾ ਸੀ ਆਪਣੇ ਪਤੀ ਦੇ ਨਾਲ ਲੜਾਈ ਕਰਨ ਤੋਂ ਬਾਅਦ, ਉਸ ਵਿੱਚ ਵੀ ਮੇਰੇ ਬੇਟੇ ਨੂੰ ਇਹ ਬੁਲਾਉਂਦੀ ਰਹੀ ਤੇ ਉਸ ਦੇ ਨਾਲ ਸੰਬੰਧ ਬਣਾਉਂਦੀ ਰਹੀ, ਤੇ ਇਸ ਲਈ ਇਸ ਟੀਚਰ ਦੇ ਉੱਤੇ FIR ਦਰਜ ਕੀਤੀ ਜਾਵੇ ਤੇ ਇਸ ਨੂੰ ਬਣਦੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਦੋਂ ਇਹ ਗੱਲ ਟੀਚਰ ਨੂੰ ਪਤਾ ਲੱਗਦੀ ਹੈ ਕਿ ਉਸ ਉੱਪਰ FIR ਦਰਜ ਹੋ ਗਈ, ਤਾਂ ਉਹ ਫਿਰ 25 ਮਾਰਚ 2025 ਨੂੰ ਅਦਾਲਤ ਦੇ ਵਿੱਚ ਅਰਜ਼ੀ ਲਗਾਉਂਦੀ ਆ ਜ਼ਮਾਨਤ ਦੀ ਕਿ ਉਸ ਦੀ ਬਾਹਰ ਦੀ ਬਾਹਰ ਹੀ ਜ਼ਮਾਨਤ ਹੋ ਜਾਵੇ, ਤੇ ਕੁਝ ਦਿਨਾਂ ਬਾਅਦ ਉਹ ਇਸ ਅਰਜ਼ੀ ਨੂੰ ਵਾਪਸ ਲੈ ਲੈਂਦੀ ਹੈ ਤੇ ਫਿਰ ਉਹ 7 ਮਈ 2025 ਨੂੰ ਫਿਰ ਅਦਾਲਤ ਦੇ ਵਿੱਚ ਆਪਣੀ ਜ਼ਮਾਨਤ ਦੀ ਅਰਜ਼ੀ ਲਗਾਉਂਦੀ ਹੈ, ਪਰ ਅਦਾਲਤ ਵੱਲੋਂ ਉਸ ਦੀ ਇਸ ਅਰਜ਼ੀ ਨੂੰ ਖਾਰਜ ਕਰ ਦਿੱਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਫਿਰ ਉਹ 6 ਜੂਨ 2025 ਨੂੰ ਹਾਈ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜ਼ਮਾਨਤ ਦੀ ਅਰਜ਼ੀ ਲਗਾਉਂਦੀ ਹੈ। 20 ਜੂਨ 2025 ਨੂੰ ਇਸ ਅਰਜ਼ੀ ਦੇ ਉੱਤੇ ਸੁਣਵਾਈ ਹੁੰਦੀ ਹੈ, ਪਰ ਹਾਈ ਕੋਰਟ ਇਸ ਟੀਚਰ ਦੀ ਜ਼ਮਾਨਤ ਅਰਜ਼ੀ ਨੂੰ ਰੱਦ ਕਰ ਦਿੰਦੀ ਹੈ। ਤੇ ਉਸ ਤੋਂ ਬਾਅਦ ਰਵੀਵਾਰ ਨੂੰ ਪੁਲਿਸ ਇਸ ਨੂੰ ਗ੍ਰਿਫਤਾਰ ਕਰਦੀ ਹੈ, ਕਿਉਂਕਿ ਇਸ ਟੀਚਰ ਨੂੰ ਪਤਾ ਸੀ ਕਿ ਇਸ ਤੋਂ ਬਾਅਦ ਉਸ ਕੋਲ ਕੋਈ ਵੀ ਚਾਰਾ ਨਹੀਂ, ਤਾਂ ਇਸ ਨੂੰ ਹੁਣ ਪੁਲਿਸ ਗ੍ਰਿਫਤਾਰ ਕਰਦੀ ਹੈ। 13 ਮਾਰਚ 2025 ਨੂੰ ਇਸ ਪੀੜਤ ਪਰਿਵਾਰ ਵੱਲੋਂ FIR ਦਰਜ ਕਰਵਾਈ ਗਈ ਸੀ। ਪੂਰੇ 3 ਮਹੀਨਿਆਂ ਬਾਅਦ ਇਹ ਜੋ ਟੀਚਰ ਹੁੰਦੀ ਹੈ, ਪੁਲਿਸ ਦੇ ਹੱਥ ਆਉਂਦੀ ਹੈ। ਹੁਣ ਪੁਲਿਸ ਇਸ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਫਿਰ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅਦਾਲਤ ਵੱਲੋਂ ਜਦੋਂ ਇਸ ਉੱਪਰ ਕੇਸ ਚੱਲੇਗਾ ਤਾਂ ਇਸ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਮਹਿਲਾ ਟੀਚਰ ਨੇ ਆਪਣੇ ਹੀ 12ਵੀਂ ਵਿੱਚ ਪੜ੍ਹਦੇ ਸਟੂਡੈਂਟ ਦੇ ਨਾਲ ਸੰਬੰਧ ਬਣਾਏ, ਕਿਵੇਂ ਉਸ ਦੇ ਨਾਲ ਦੁਸ਼ਕਰਮ ਕੀਤਾ, ਜਦ ਕਿ ਜੋ ਟੀਚਰ ਸੀ ਉਸ ਦੀ ਉਮਰ ਲਗਭਗ 40 ਸਾਲ ਸੀ। ਉਸ ਨੂੰ ਹੋਟਲਾਂ ਦੇ ਵਿੱਚ ਵੀ ਲਿਜਾਂਦੀ ਰਹੀ, ਆਪਣੇ ਘਰ ਦੇ ਵਿੱਚ ਵੀ ਉਸ ਦੇ ਨਾਲ ਸੰਬੰਧ ਬਣਾਉਂਦੀ ਰਹੀ। ਉਸ ਨੂੰ ਕਦੇ ਵੀ ਇਹ ਗੱਲ ਨਹੀਂ ਲੱਗੀ ਕਿ ਇਹ ਜੋ ਸਟੂਡੈਂਟ ਆ, ਇਹ ਤਾਂ ਮੇਰੇ ਬੱਚਿਆਂ ਵਰਗਾ ਹੈ। ਪਰ ਉਹ ਹਵਸ ਦੇ ਵਿੱਚ ਅੰਨ੍ਹੀ ਹੋਈ, ਜੋ ਇਸ ਖਬਰ ਤੋਂ ਪਤਾ ਲੱਗਦਾ, ਉਸ ਦੇ ਨਾਲ ਸੰਬੰਧ ਬਣਾਉਂਦੀ ਰਹੀ ਤੇ ਲਗਾਤਾਰ ਉਸ ਦਾ ਸ਼ੋਸ਼ਣ ਕਰਦੀ ਰਹੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।